ਅੱਜ ਕਾਦੀਆਂ ਸ਼ਹਿਰ ਵਿਖੇ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੇ ਜੋ ਐਲੋਪੀ ਨੇ ਉਹਨਾਂ ਦੀ ਰਹਿائش ਦੇ ਲਾਗੇ ਕਾਦੀਆਂ ਸ਼ਹਿਰ ਚ ਧਰਨਾ ਲਗਾਇਆ ਗਿਆ ਜੋ ਪ੍ਰਤਾਪ ਸਿੰਘ ਬਾਜਵਾਨ ਜੀ ਨੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਹਰਪ੍ਰੀਤ ਸਿੰਘ ਜੀ ਈਟੀਓ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਸੀ ਅੱਜ ਉਹਦੇ ਖਿਲਾਫ ਰੋਸ ਮਜਾਰਾ ਜਿਹੜਾ ਵਾ ਕਾਦੀਆਂ ਵਿਖੇ ਕੀਤਾ ਜਾ ਰਿਹਾ ਔਰ ਮੈਂ ਪਹਿਲਾਂ ਵੀ ਪ੍ਰੈਸ ਬਿਆਨ ਜਾਰੀ ਕਰਕੇ ਇਹਦੀ ਸ਼ਖਤ ਸ਼ਬਦਾਂ ਚ ਨਖੇਦੀ ਕੀਤੀ ਆ ਕਿਉਂਕਿ ਕਿਸੇ ਕਾਬਲ ਬੰਦੇ ਨੂੰ ਜਿਹਦਾ ਕਿ ਇੱਕ بڑا ਹੰਬਲ ਬੈਕਗ੍ਰਾਉਂਡ ਹੋਵੇ ਉਹਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ ਉਹਦੇ ਆ ਪ੍ਰੋਫੈਸ਼ਨ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ ਇਹੋ ਜਿਹੇ ਮਿਆਰ ਦੇ ਲੀਡਰ ਨੂੰ ਜਿਹੜਾ ਵਾ ਉਹ ਸ਼ੋਭਦਾ ਨਹੀਂ ਇਹ ਉਹਨਾਂ ਦੀ ਜਿਹੜੀ ਗਰੀਬਾਂ ਦੇ ਲਈ ਪਛੜੇ ਵਰਗ ਦੇ ਲਈ ਖਾਸ ਕਰਕੇ ਜਿਹੜੀ ਐਸਸੀ ਭਾਈਚਾਰੇ ਦੇ ਲਈ ਜੋ ਉਹਨਾਂ ਦੀ ਮਾਨਸਿਕਤਾ ਉਹ ਦਰਸਾਉਂਦੀ ਆ ਕਿ ਉਹ ਆਪਣੇ ਆਪ ਨੂੰ ਜਿਹੜਾ ਰਜਵਾੜਾ ਸ਼ਾਹੀ ਸਮਝਦੇ ਆ ਔਰ ਜਿਹੜਾ ਮਸੀਹ ਭਾਈਚਾਰਾ ਜਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਗਰੀਬ ਲੋਕ ਨੇ ਉਹਨਾਂ ਦੇ ਪ੍ਰਤੀ ਕਿਹੋ ਜਿਹਾ ਕੂੜਾ ਜਿਹੜਾ ਵਾ ਮਾੜਾ ਵਿਚਾਰ ਜਿਹੜੇ ਆ ਉਹਨਾਂ ਦੇ ਮਨ 'ਚ ਭਰੇ ਹੋਏ ਆ ਔਰ ਇਹ ਪਹਿਲੀ ਵਾਰ ਨਹੀਂ ਬਾਜਵਾ ਸਾਹਿਬ ਨੇ ਇਹ ਗੱਲ ਕੀਤੀ ਇਹ ਪਹਿਲਾਂ ਵੀ ਸਾਡੇ ਜਿਹੜੇ ਭਦੌਰ ਤੋਂ ਐਮਐਲਏ ਨੇ ਜਿਨ੍ਹਾਂ ਦਾ ਜਿਹੜੇ ਪਹਿਲਾਂ ਮੋਬਾਈਲ ਰਿਪੇਅਰ ਦੇ ਮਕੈਨਿਕ ਸੀ ਉਹਨਾਂ ਦੇ ਮਾਤਾ ਜੀ ਸਕੂਲ ਤੇ ਵਿੱਚ ਸਫਾਈ ਕਰਮਚਾਰੀ ਸੀ ਉਹ ਅੱਜ ਐਮਐਲਏ ਬਣਿਆ ਉਹਨਾਂ ਨੂੰ ਇਹਨਾਂ ਨੇ ਬਿਆਨ ਦੇ ਕੇ ਕਿਹਾ ਸੀ ਕਿ ਕਿੱਦਾਂ ਦਾ ਮਟੀਰੀਅਲ ਆ ਗਿਆ ਸੋ ਇਹ ਉਹਨਾਂ ਦੀ ਜਿਹੜੀ ਮਾੜੇ ਵਰਗਾਂ ਦੇ ਖਿਲਾਫ ਐਸੀ ਭਾਈਚਾਰੇ ਦੇ ਖਿਲਾਫ ਜੋ مان ਸਕਦਾ ਉਹਨੂੰ ਦਰਸਾਉਂਦਾ ਮੈਂ ਦੱਸਣਾ ਚਾਹੁੰਨਾ ਕਿ ਮੈਨੂੰ ਮਾਣ ਹੈ ਆਮ ਆਦਮੀ ਪਾਰਟੀ ਤੇ ਸਾਡੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਣ ਜੀ ਤੇ ਜਿਨ੍ਹਾਂ ਨੇ ਗਰੀਬ ਘਰਾਂ ਦੇ ਪਛੜੇ ਵਰਗ ਦੇ ਲੋਕਾਂ ਨੂੰ ਚੁੱਕ ਕੇ ਐਮਐਲਏ ਬਣਾਇਆ ਮੰਤਰੀ ਬਣਾਇਆ ਔਰ ਸਮਾਜ ਦੇ ਵਿੱਚ ਇਹਨਾਂ ਵੱਡਾ ਰਤਬਾ ਉਹਨਾਂ ਨੂੰ ਦਿੱਤਾ ਇਹ ਆਮ ਆਦਮੀ ਪਾਰਟੀ ਹੀ ਆ ਜਿਹੜੀ ਗਰੀਬ ਲੋਕਾਂ ਦੇ ਲਈ ਗਰੀਬ ਲੋਕਾਂ ਨੂੰ ਇੱਥੋਂ ਤੱਕ ਚੁੱਕ ਸਕਦੀ ਆ ਔਰ ਜਿੱਥੋਂ ਤੱਕ ਕਾਂਗਰਸ ਪਾਰਟੀ ਦੀ ਗੱਲ ਆ ਤੇ ਉਹਨਾਂ ਦੇ ਪ੍ਰਧਾਨ ਨੇ ਹੀ ਪਿੱਛੇ ਰਾਜੇ ਵੜੈਂਗੁਣਾ ਨੇ ਬੂਟਾ ਸਿੰਘ ਜੀ ਦੇ ਖਿਲਾਫ ਜੋੜੇ ਹੋਮ ਮਿਨਿਸਟਰ ਰਹੇ ਆ ਹਿੰਦੁਸਤਾਨ ਦੇ ਕਿੰਨੇ ਮਾੜੇ ਸ਼ਬਦ ਵਰਤੇ ਸੀ ਸੋ ਇਹ ਇਕੱਲੇ ਇੱਕ ਲੀਡਰ ਜਾਂ ਦੋ ਲੀਡਰ ਦੀ ਗੱਲ ਨਹੀਂ ਇਹ ਕਾਂਗਰਸ ਪਾਰਟੀ ਦੀ ਜੋ ਸਾਡੇ ਦਲਤ ਭਾਈਚਾਰੇ ਦੇ ਖਿਲਾਫ ਮਾਨਸਿਕਤਾ ਵਾ ਇਹ ਉਹਨੂੰ ਦਰਸਾਉਂਦਾ ਵਾ ਔਰ ਅਸੀਂ ਸੜਕਾਂ ਤੇ ਉਤਰ ਕੇ ਆਪਣੇ ਦਲਤ ਭਾਈਚਾਰੇ ਦੇ ਨਾਲ ਭਰਾਵਾਂ ਦੇ ਨਾਲ ਖੜੇ ਆ ਔਰ ਸਾਡਾ ਸਿੱਖੀ ਦਾ ਵੀ ਫਲਸਫਾ ਆ ਸਾਡੇ ਤੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਇੰਨਾ ਚੁੱਕਿਆ ਉਹਨਾਂ ਨੂੰ ਹਿੱਕ ਨਾਲ ਲਾਇਆ ਉਹਨਾਂ ਨੂੰ ਮਾਨ ਸਨਮਾਨ ਦਿੱਤੇ ਆ ਪਰ ਇਹ ਬੜੀ ਮੰਦ ਭਾਗੀ ਗੱਲ ਆ ਕਿ ਇਹਨਾਂ ਦੀ ਇੰਨੀ ਛੋਟੀ ਔਰ ਹੇਟਲੀ ਸੋਚ ਜਿਹੜੀ ਆ ਇਹ ਜਾ ਕੇ ਹੁੰਦੀ ਆ ਸੋ ਮੈਂ ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਨਾ ਕਿ ਜਾਂ ਤੇ ਇਹ ਆਪਣੇ ਸ਼ਬਦ ਵਾਪਸ ਲੈ ਕੇ ਮਾਫੀ ਮੰਗ ਲੈਣ ਜੇ ਨਹੀਂ ਤੇ ਅਸੀਂ ਵਿਭਾਗੀ ਕਾਰਵਾਈ ਵੀ ਇਹਨਾਂ ਦੇ ਖਿਲਾਫ ਕਰਾਂਗੇ ਔਰ ਪੰਜਾਬ ਦੇ ਹਰ ਘਰ ਦੇ ਵਿੱਚ ਜਾ ਕੇ ਇਹਨਾਂ ਦਾ ਵਿਰੋਧ ਜਿਹੜਾ ਵਾ ਸੜਕਾਂ ਦੇ ਉੱਤੇ ਗਲੀਆਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਦਾ ਅਸੀਂ ਸਖਤ ਦਰਜ ਕਰਾਵਾਂਗੇ ਜਿਹੜੇ ਬਿਆਨ ਦੇ ਰਹੇ ਆ ਵੇਖੋ ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ ਆਪਣਾ ਮਾਨਸਿਕ ਸੰਤੁਲਨ ਖੋ ਜਿਹੜੇ ਆ ਖੋ ਚੁੱਕੇ ਆ ਪਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਦੀ ਮਾਨ ਨੇ ਵੀ ਕਿਹਾ ਸੀ ਕਿ ਸਾਨੂੰ ਜਦੋਂ ਛੱਬੀ ਦਾ ਬੜਾ ਚੜਨਾ ਵਾ ਤੇ ਪਾਗਲਖਾਨੇ ਜਿਹੜੇ ਆ ਪੰਜਾਬ ਚ ਬਣਾਉਣੇ ਪੈਣੇ ਆ ਕਿਉਂਕਿ ਕਈ ਲੀਡਰਾਂ ਦੇ ਮਾਨਸਿਕ ਜਿਹੜਾ ਸੰਤੁਲਨ ਉਹਨਾਂ ਨੇ ਖੋ ਪੈਣਾ ਵਾ ਇਹ ਇਹਨਾਂ ਦੀ ਅੰਦਰ ਦੀ ਫਰਸਟ੍ਰੇਸ਼ਨ ਆ ਔਰ ਜਿਹੜੇ ਬੋਲ ਅਜਬਾ ਜ਼ੁਬਾਨ ਚੋਂ ਨਿਕਲਦੇ ਆ ਉਹ ਤੁਹਾਡੀ ਅੰਦਰ ਦੀ ਮਾਨਸਿਕਤਾ ਜਿਹੜੀ ਆ ਉਹਨੂੰ ਦਰਸਾਉਂਦੇ ਆ ਤਰਨੇ ਦਾ ਮੁੱਦਾ ਇਹ ਆ ਜੀ ਤੇ ਪ੍ਰਤਾਪ ਸਿੰਘ ਬਾਜਵੇ ਨੇ ਇੱਕ ਐਸਸੀ ਤੇ ਬੀਸੀ ਦਾ ਮੰਤਰੀ ਜਿਹੜਾ ਸੜਕਾਂ ਦਾ ਵਿਭਾਗ ਦੇ ਵਜ਼ੀਰ ਆ ਉਹਦਾ ਬਾਪ ਡੈਟ ਵਜੋਂਦਾ ਹੁੰਦਾ ਸੀ ਤੇ ਉਹਦਾ ਬੱਚਾ ਡੈਵਲਪ ਹੋ ਕੇ ਅੱਜ ਮੰਤਰੀ ਬਣ ਕੇ ਬੈਠਾ ਤੇ ਬਾਜਵਾ ਸਾਹਿਬ ਨੂੰ ਇਸ ਗੱਲ ਦੀ ਅਲਰਜੀ ਆ ਕਿ ਐਸਸੀ ਬੀਸੀ ਵਿੱਚੋਂ ਜਿਹੜੇ ਲੋਕ ਅੱਗੇ ਵੱਧ ਰਿਹਾ ਇਹ ਨਾ ਨਾ ਕੋਲ ਅਲਰਜੀ ਆ ਇਸ ਕਰਕੇ ਹੋਰ ਤਾਂ ਜਿਆਦਾ ਕੋਈ ਗੱਲ ਨਹੀਂ ਹੈਗੀ ਇਹ ਕੋਈ ਨਾ ਕੋਈ ਬੱਦ ਜਵਾਨੀ ਕਰਦਾ ਪਿਛਲੇ ਸਮੇਂ ਤੇ ਨੇ ਕਿਹਾ ਵੀ ਇੱਥੇ 52 ਬੰਬਾ ਆ ਗਿਆ ਉਹਨਾਂ ਚੋਂ ਇੰਨੇ ਚੱਲ ਗਿਆ ਇੰਨੇ ਚੰਦਨ ਵਾਲੇ ਆ ਇਹ ਬਖਲਾ ਗਿਆ ਪ੍ਰਤਾਪ ਸਿੰਘ ਬਾਜਵਾ ਬਿਲਕੁਲ ਬਖਲਾ ਗਿਆ ਔਰ ਇਹਨਾਂ ਨੂੰ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਅੱਗੇ ਡਵਲਪ ਹੋਏ ਆ ਕੋਈ ਇਹਨੂੰ ਪਸੰਦ ਨਹੀਂ ਆਉਂਦੇ